ਮਾਮਲਾ ਜੰਮੂ ਦੀ DGPC ਦੇ 3 ਤਰੀਕ ਨੂੰ ਨਿਕਲੇ ਹੋਏ ਨਗਰ ਕੀਰਤਨ ਦੇ ਪੰਜ ਸਿੰਘ ਸਾਹਿਬਾਨਾਂ ਦਾ ਸਨਮਾਨ ਅਤੇ ਸਮਾਨ ਦਾ ਖੁਰਦ-ਬੁਰਦ ਹੋਣ ਦਾ, ਅਤੇ ਇਸੇ ਦੇ ਨਾਲ ਇੱਕ ਹੋਰ ਮਾਮਲਾ ਜੋ ਰਾਗੀ ਜਥੇ, DGPC ਦੇ ਰਾਗੀ ਜਥੇ ਵੱਲੋਂ ਬਿਨਾਂ ਕੀਰਤਨ ਕੀਤੇ ਭੇਟਾ ਲੈਣ ਦਾ। ਇਹ ਦੋ ਮਾਮਲੇ ਤੁਹਾਡੇ ਸਾਹਮਣੇ ਲੈ ਕੇ ਆਇਆ ਹਾਂ। DGPC ਨੇ ਕਿਹਾ ਸੀ ਕਿ ਲਿਖਤੀ ਰੂਪ ਦੇ ਵਿੱਚ ਸਾਡੇ ਤੱਕ ਸ਼ਿਕਾਇਤ ਆਏਗੀ ਤਾਂ ਅਸੀਂ ਇਨਕੁਆਇਰੀ ਜ਼ਰੂਰ ਬਿਠਾਵਾਂਗੇ। ਤੁਹਾਡੇ ਤੱਕ ਲਿਖਤੀ ਰੂਪ ਦੇ ਵਿੱਚ ਜੋ ਸ਼ਿਕਾਇਤ ਹੈ ਉਹ ਪਹੁੰਚ ਗਈ ਹੈ, ਲਗਭਗ ਸਾਰੇ ਮੈਂਬਰਾਂ ਨੂੰ ਪਹੁੰਚ ਗਈ ਹੈ, ਜਿਸ ਦੀ ਲੈਟਰ ਨਾਲ ਦੇ ਨਾਲ ਮੈਂ ਸ਼ੋਅ ਵੀ ਕਰਾਂਗਾ ਔਰ ਪੂਰੀ ਪੜ੍ਹ ਕੇ ਵੀ ਸੁਣਾਵਾਂਗਾ। ਔਰ ਸ਼ਾਇਦ ਸੂਤਰਾਂ ਮੁਤਾਬਕ ਜੋ ਸਾਨੂੰ ਖਬਰ ਮਿਲੀ ਹੈ, ਕੱਲ੍ਹ ਤੱਕ, ਯਾਨੀ ਆਉਣ ਵਾਲੇ 17 ਤਰੀਕ ਜਿਹੜੀ ਕੱਲ੍ਹ ਵਾਲੀ ਹੈ, ਉਹਦੇ ਤੱਕ ਤੁਹਾਨੂੰ ਹੋਰ ਵੀ ਕੋਈ ਨਾ ਕੋਈ ਸੰਸਥਾ ਜਿਹੜੀ ਹੈ ਲਿਖਤੀ ਰੂਪ ਦੇ ਵਿੱਚ ਲੈਟਰ ਸ਼ਾਇਦ ਇਹ ਦੇਵੇਗੀ ਔਰ ਤੁਹਾਨੂੰ ਉਸ ਦੇ ਉੱਤੇ ਜਿਹੜਾ ਹੈ ਉਹ ਕਾਰਵਾਈ ਕਰਨੀ ਪਵੇਗੀ। ਜੀ ਹਾਂ, ਤੁਸੀਂ ਦੇਖ ਰਹੇ ਹੋ AAPSI SAANJH TV ਤੇ ਮੈਂ ਹਾਂ ਤੇਜਿੰਦਰਪਾਲ ਸਿੰਘ। ਗੁਰਦੁਆਰਾ ਗੁਰੂ ਨਾਨਕ ਦੇਵ ਚਾਂਦ ਨਗਰ ਤੋਂ ਨਿਕਲ ਕੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਨਗਰ ਕੀਰਤਨ ਜਿਹੜਾ ਹੈ ਗੁਰਦੁਆਰਾ ਸਾਹਿਬ ਗੁਰੂ ਨਾਨਕ ਨਗਰ ਵਿਖੇ ਜਾ ਕੇ ਸੰਪੰਨ ਹੋਇਆ। 3 ਤਰੀਕ ਯਾਨੀ 3 ਜਨਵਰੀ ਨੂੰ ਨਿਕਲੇ ਹੋਏ ਇਸ ਨਗਰ ਕੀਰਤਨ ਦੇ ਵਿੱਚ ਬਹੁਤ ਸਾਰੀਆਂ ਸੰਗਤਾਂ ਨੇ ਜਿਹੜਾ ਹੈ ਉਹ ਹਿੱਸਾ ਲਿਆ ਔਰ ਬਹੁਤ ਸਾਰੀਆਂ ਸੰਗਤਾਂ ਨੇ ਪੰਜ ਸਿੰਘ ਸਾਹਿਬਾਨਾਂ ਦੀ ਭੇਟਾ ਵੀ ਉਹਨਾਂ ਨੂੰ ਭੇਟਾ ਅਰਪਿਤ ਕੀਤੀ, ਹਜੂਰੀਏ ਪਾਏ, ਸਿਰੋਪਾਉ ਪਾਏ, ਸ਼ਾਲ ਵਗੈਰਾ, ਲੋਈਆਂ, ਕੰਬਲ, ਮਾਲਾਵਾਂ, ਬਹੁਤ ਕੁਝ ਦਿੱਤਾ ਗਿਆ। ਜੀ ਹਾਂ, ਮੈਂ ਗੱਲ ਕਰ ਰਿਹਾ ਹਾਂ ਉਹਨਾਂ ਪੰਜ ਸਿੰਘ ਸਾਹਿਬਾਨਾਂ ਦੀ, ਉਹਨਾਂ ਪੰਜ ਪਿਆਰਿਆਂ ਦੀ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਪਾਲਕੀ ਸਾਹਿਬ ਦੇ ਮੂਹਰੇ ਮੂਹਰੇ ਚੱਲਦੇ ਨੇ ਔਰ ਨਗਰ ਕੀਰਤਨ ਦੀ ਅਗਵਾਈ ਕਰਦੇ ਨੇ। DGPC Jammu ਦੇ ਕੋਲ ਇੱਕ ਅੱਜ ਚਿੱਠੀ ਗਈ ਜਿਹੜੀ ਪਿਛਲੇ 3-4 ਦਿਨ ਤੋਂ WhatsApp ਦੇ ਉੱਤੇ ਵਾਇਰਲ ਤਾਂ ਹੋ ਰਹੀ ਸੀ, ਪਰ ਉਸ ਨੂੰ ਅਫਵਾਹ ਸਮਝ ਕੇ ਇੱਧਰ ਉੱਧਰ ਕਰ ਦਿੱਤਾ ਗਿਆ। ਪਰ ਜਦੋਂ ਅੱਜ ਆਫੀਸ਼ੀਅਲ ਚਿੱਠੀ ਦੀਆਂ ਕਾਪੀਆਂ ਮੇਰੇ ਤੱਕ ਪਹੁੰਚੀਆਂ, ਯਾਨੀ AAPSI SAANJH TV ਦੇ ਦਫ਼ਤਰ ਤੱਕ ਪਹੁੰਚੀਆਂ, ਤਾਂ ਸਾਨੂੰ ਲੱਗਿਆ ਕਿ ਨਹੀਂ, ਇਹ ਮਾਮਲਾ ਕੁਛ ਨਾ ਕੁਛ ਗੰਭੀਰਤਾ ਫੜ ਰਿਹਾ ਹੈ ਔਰ ਇਸ ਗੰਭੀਰ ਮਸਲੇ ਦੇ ਉੱਤੇ ਅੱਜ ਮੈਂ ਤੁਹਾਡੇ ਨਾਲ ਗੱਲ ਕਰਨ ਜਾ ਰਿਹਾ ਹਾਂ। ਸਾਰੀ ਸੰਗਤ, ਖਾਸ ਕਰਕੇ ਸਿੱਖ ਸੰਗਤ, ਇਸ ਗੱਲ ਤੋਂ ਜਾਣੂ ਹੋਣਾ ਉਹਨਾਂ ਦਾ ਬਹੁਤ ਜ਼ਰੂਰੀ ਸੀ ਕਿ ਆਖਰ ਇਹ 3 ਜਨਵਰੀ ਦੇ ਨਗਰ ਕੀਰਤਨ ਦੇ ਵਿੱਚ ਪੰਜ ਸਿੰਘ ਸਾਹਿਬਾਨਾਂ ਦੇ ਜੋ ਉਹਨਾਂ ਨੂੰ ਮਿਲੇ ਹੋਏ ਸਨਮਾਨ ਕਿੱਧਰ ਖੁਰਦ-ਬੁਰਦ ਹੋ ਗਏ ਜਾਂ ਫਿਰ ਪਿਛਲੇ ਕਈ ਸਾਲਾਂ ਤੋਂ ਖੁਰਦ-ਬੁਰਦ ਹੁੰਦੇ ਆ ਰਹੇ ਨੇ। ਜੀ ਹਾਂ, ਇੱਕ ਲੈਟਰ ਤੁਹਾਨੂੰ ਦੱਸ ਦਈਏ DGPC Jammu ਤੱਕ ਲਿਖਿਆ ਗਿਆ ਹੈ ਇੱਕ ਵੀਰ ਵੱਲੋਂ। ਅਸੀਂ ਵੀਰ ਦਾ ਨਾਮ ਨਹੀਂ ਲਵਾਂਗੇ ਕਿਉਂਕਿ ਬਹੁਤ ਜ਼ਰੂਰੀ ਹੈ ਉਹਨਾਂ ਦੀ ਜਿਹੜੀ ਪਛਾਣ ਨੂੰ ਦਬਾ ਕੇ ਰੱਖਣਾ।
ਸਾਰੇ ਮੈਂਬਰਸ ਨੂੰ ਇਹ ਲੈਟਰ ਗਿਆ ਹੈ। ਲੈਟਰ ਦੀ ਮੈਂ ਨਾਲ ਦੇ ਨਾਲ ਕਾਪੀ ਵੀ ਦਿਖਾਵਾਂਗਾ। ਇਸ ਲੈਟਰ ਦੇ ਵਿੱਚ ਸਭ ਤੋਂ ਉੱਤੇ ਜਿਨ੍ਹਾਂ ਨੂੰ ਇਹ ਲੈਟਰ ਲਿਖਿਆ ਗਿਆ, ਪਹਿਲਾਂ ਤਾਂ ਇੱਕ ਲੈਟਰ ਲਿਖਿਆ ਗਿਆ ਸਮੂਹ DGPC ਮੈਂਬਰਾਂ ਜੰਮੂ ਦੇ। ਦੂਸਰਾ ਲੈਟਰ ਲਿਖਿਆ ਗਿਆ ਸਤਿਕਾਰਯੋਗ ਸਰਦਾਰ ਰਣਜੀਤ ਸਿੰਘ ਜੀ, ਪ੍ਰਧਾਨ ਸਾਹਿਬ, ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਜੰਮੂ। ਤੀਸਰਾ ਲੈਟਰ ਲਿਖਿਆ ਗਿਆ ਸਕੱਤਰ ਸਰਦਾਰ ਸੁਰਜੀਤ ਸਿੰਘ ਜੀ ਦੇ ਨਾਮ। ਚੌਥਾ ਲੈਟਰ ਲਿਖਿਆ ਗਿਆ ਮੀਤ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਜੀ RTI ਜੀ ਦੇ ਨਾਮ। ਔਰ ਉਸ ਤੋਂ ਇਲਾਵਾ ਸਾਰੇ ਮੈਂਬਰਾਂ ਦੇ ਨਾਂ ਦੇ ਉੱਤੇ ਇੱਕ ਇੱਕ ਲੈਟਰ ਜਿਹੜਾ ਲਿਖਿਆ ਗਿਆ ਔਰ ਉਹਨਾਂ ਲੈਟਰਾਂ ਨੂੰ ਤਰਤੀਬ ਵਾਈਜ਼ 420, 421, 422, 423, 424, ਇਸ ਤਰੀਕੇ ਦੇ ਨਾਲ ਉਹਨਾਂ ਨੂੰ ਜਿਹੜਾ DGPC ਦੇ ਰਿਸੀਵਿੰਗ ਜਿਹੜੀ ਹੈ ਉਹ 16/1/2026, ਯਾਨੀ ਅੱਜ ਦੇ ਦਿਨ ਲਈ ਗਈ। ਯਾਨੀ ਕਿ ਬਹੁਤ ਸਾਰੇ ਲੈਟਰ ਜਿਹੜੇ ਨੇ ਉਹ DGPC ਤੱਕ ਪਹੁੰਚੇ, ਲੇਕਿਨ ਲੈਟਰ ਇੱਕੋ ਹੀ ਹੈ, ਉਸ ਦਾ ਕੰਟੈਂਟ ਇੱਕੋ ਹੀ ਹੈ। ਉਹ ਕੰਟੈਂਟ ਮੈਂ ਜ਼ਰੂਰ ਸੰਗਤ ਨੂੰ ਪੜ੍ਹ ਕੇ ਸੁਣਾਵਾਂਗਾ। ਕੁਝ ਲੋਕਾਂ ਨੇ, ਕੁਝ ਵੀਰਾਂ ਨੇ, ਕੁਝ ਸੰਗਤ ਨੇ ਉਹ ਕੰਟੈਂਟ ਸ਼ਾਇਦ WhatsApp ਦੇ ਉੱਤੇ ਪੜ੍ਹ ਵੀ ਲਿਆ ਹੋਵੇ, ਪਰ ਅੱਜ ਜੋ ਕੰਟੈਂਟ ਮੈਂ ਤੁਹਾਨੂੰ ਨਾਲ ਦੇ ਨਾਲ ਦਿਖਾ ਰਿਹਾ ਹਾਂ, ਇਹ ਟਾਈਪ ਹੋਇਆ ਹੈ ਕੰਪਿਊਟਰਾਈਜ਼ ਔਰ ਇਸ ਦੇ ਵਿੱਚ ਥੱਲੇ ਸਾਈਨ ਹੋਏ ਨੇ ਔਰ ਰਿਸੀਵਡ ਹੋਇਆ ਹੈ DGPC Jammu ਦੇ ਦਫ਼ਤਰ ਦੇ ਵਿੱਚ। ਪਹਿਲਾਂ ਇਹ ਲੈਟਰ ਜਦੋਂ DGPC ਦੇ ਦਫ਼ਤਰ ਦੇ ਵਿੱਚ ਰਿਸੀਵ ਹੋਇਆ ਤਾਂ ਗਲਤੀ ਦੇ ਨਾਲ ਰਿਸੀਵਰ ਨੇ ਦੇਖਿਆ ਕਿ ਇਹਦੇ ਉੱਤੇ ਸਾਈਨ ਨਹੀਂ ਹੋਇਆ ਔਰ ਉਸ ਲੈਟਰ ਦੇ ਉੱਤੇ DGPC ਦੇ ਅਹੁਦੇਦਾਰਾਂ ਨੇ ਓਬਜੈਕਸ਼ਨ ਕਰ ਦਿੱਤਾ। ਫਿਰ ਉਸ ਲੈਟਰ ਦੇ ਉੱਤੇ ਸਿਗਨੇਚਰ ਕਰਨ ਦੇ ਲਈ ਉਸ ਨੌਜਵਾਨ ਵੀਰ ਨੂੰ ਫਿਰ ਜਾਣਾ ਪਿਆ ਔਰ ਉਹਨੇ ਸਾਰੇ ਲੈਟਰਸ ਦੇ ਉੱਤੇ ਸਿਗਨੇਚਰ ਕਰਕੇ ਦਿੱਤੇ ਔਰ ਉਹਨਾਂ ਨੇ ਉਸ ਦਾ ਐਡਰੈਸ ਵੀ ਮੰਗਿਆ, ਉਸਨੇ ਆਪਣਾ ਐਡਰੈਸ ਵੀ ਪੂਰਾ ਲਿਖ ਕੇ ਦਿੱਤਾ। ਔਰ ਉਸ ਲੈਟਰ ਦੇ ਵਿੱਚ ਲਿਖਿਆ ਹੈ, ਸਤਿਕਾਰਯੋਗ ਮੈਂਬਰ ਸਾਹਿਬਾਨ DGPC Jammu, ਸਤਿਕਾਰਯੋਗ ਪ੍ਰਧਾਨ ਸਾਹਿਬ, ਜਿੰਨੇ ਵੀ ਮੈਂ ਅਹੁਦੇ ਸਾਰੇ ਬੋਲੇ ਨੇ, ਉਹਨਾਂ ਨੇ ਸਾਰੇ ਅਹੁਦਿਆਂ ਨੂੰ ਇਹ ਲੈਟਰ ਲਿਖਿਆ ਔਰ ਲਿਖਿਆ, ਵਿਸ਼ਾ: DGPC Jammu ਦੁਆਰਾ ਕੱਢੇ ਗਏ ਨਗਰ ਕੀਰਤਨ ਦੌਰਾਨ ਸੰਗਤਾਂ ਵੱਲੋਂ ਪੰਜ ਸਿੰਘ ਸਾਹਿਬਾਨ ਨੂੰ ਦਿੱਤੇ ਗਏ ਸਨਮਾਨ ਵਜੋਂ ਵਸਤੂਆਂ ਦਾ ਖੁਰਦ-ਬੁਰਦ ਹੋਣ ਦਾ ਮਸਲਾ, ਵਸਤੂਆਂ ਦਾ ਖੁਰਦ-ਬੁਰਦ ਹੋਣ ਦਾ ਮਸਲਾ। ਔਰ ਲੈਟਰ ਸਿਰਫ ਇਹ ਵਿਸ਼ੇ ਦੇ ਉੱਤੇ ਹੀ ਗੰਭੀਰਤਾ ਨਹੀਂ ਹੈ, ਜੋ ਇਸ ਲੈਟਰ ਦੇ ਅੰਦਰ ਲਿਖਿਆ ਹੈ ਉਹ ਬਹੁਤ ਹੀ ਗੰਭੀਰ ਹੈ। ਉਹਦੇ ਵਿੱਚ ਸਿਰਫ ਇਸ ਸਾਲ ਦੀ ਗੱਲ ਨਹੀਂ, ਸ਼ਾਇਦ ਪਿਛਲੀ ਵੀ ਕਈ ਗੱਲਾਂ ਕੀਤੀਆਂ ਗਈਆਂ, ਜਿਹਦੇ ਨਾਲ ਮੈਂ ਤੁਹਾਨੂੰ ਜ਼ਰੂਰ ਕੋਸ਼ਿਸ਼ ਕਰਾਂਗਾ ਕੁਛ ਨਾ ਕੁਛ ਜਿਹੜਾ ਹੈ ਉਹ ਪੜ੍ਹ ਕੇ ਸੁਣਾਵਾਂ। ਔਰ ਉਹ ਆਪ ਜੀ ਨੂੰ ਦੱਸ ਦਈਏ ਕਿ ਸਤਿਕਾਰਯੋਗ ਮੈਂਬਰ ਸਾਹਿਬਾਨ ਜੀ, ਪਿਛਲੇ ਦਿਨੀ ਮਿਤੀ 3/1/2026 ਨੂੰ ਕੱਢੇ ਗਏ ਜੰਮੂ ਦੇ ਨਗਰ ਕੀਰਤਨ ਦੌਰਾਨ ਗੁਰੂ ਕੀ ਪਿਆਰੀ ਗੁਰੂ ਸਰੂਪ ਸਾਧ ਸੰਗਤ ਜੀ ਨੇ ਸ਼ਰਧਾ ਭਾਵਨਾ ਵਜੋਂ ਪੰਜ ਸਿੰਘ ਸਾਹਿਬਾਨ ਜੀ ਨੂੰ, ਜੋ ਨਗਰ ਕੀਰਤਨ ਦੀ ਅਗਵਾਈ ਕਰਦੇ ਹਨ, ਔਰ ਉਹਦੇ ਵਿੱਚ ਲਿਖਿਆ ਹੈ ਕਿ ਯਥਾ ਸ਼ਕਤੀ ਅਨੁਸਾਰ ਅਲੱਗ-ਅਲੱਗ ਵਸਤੂਆਂ ਭੇਟ ਕਰਦੇ ਹਨ। ਇਹ ਸਿਲਸਿਲਾ ਪੂਰੇ ਨਗਰ ਕੀਰਤਨ ਵਿੱਚ ਪੜਾਅ ਦਰ ਪੜਾਅ ਚੱਲਦਾ ਰਹਿੰਦਾ ਹੈ। ਸਤਿਕਾਰਯੋਗ ਮੈਂਬਰ ਸਾਹਿਬਾਨ ਜੀ, ਕੁਝ ਸਿੰਘ ਸਾਹਿਬਾਨ ਜੋ ਸੇਵਾ ਵਿੱਚ ਸਨ ਨੇ ਇਹ ਆਰੋਪ ਲਗਾਇਆ ਹੈ ਕਿ ਜੋ ਸਨਮਾਨ ਉਹਨਾਂ ਨੂੰ ਸੰਗਤਾਂ ਵੱਲੋਂ ਸੇਵਾ ਦੌਰਾਨ ਦਿੱਤਾ ਗਿਆ, ਉਹ ਉਹਨਾਂ ਨੂੰ ਨਗਰ ਕੀਰਤਨ ਦੇ ਬਾਅਦ ਨਹੀਂ ਦਿੱਤਾ ਗਿਆ। ਜਦੋਂ ਇਹ ਸਿੰਘ ਆਪਣਾ ਸਨਮਾਨ ਜੋ ਸੰਗਤ ਵੱਲੋਂ ਦਿੱਤਾ ਗਿਆ ਮੰਗ ਕਰਦੇ ਹਨ, ਤਾਂ ਇਹਨਾਂ ਨੂੰ ਹੀ ਗਲਤ ਠਹਿਰਾਇਆ ਜਾ ਰਿਹਾ ਹੈ ਅਤੇ ਅੱਗੇ ਤੋਂ ਇਹਨਾਂ ਨੂੰ ਗੱਲ ਦਬਾਉਣ ਦੇ ਲਈ ਗੱਲ ਕੀਤੀ ਜਾ ਰਹੀ ਹੈ। ਸਤਿਕਾਰਯੋਗ ਮੈਂਬਰ ਸਾਹਿਬਾਨ ਜੀ, ਇਹ ਵੀਰ ਜਿਨ੍ਹਾਂ ਨੇ ਪੰਜਾਂ ਸਿੰਘਾਂ ਦੀ ਸੇਵਾ ਕੀਤੀ ਹੈ, ਇਹ ਸਭ ਕਿਰਤੀ ਸਿੰਘ ਹਨ ਅਤੇ ਹਮੇਸ਼ਾ ਕੋਈ ਕਈ ਸਾਲਾਂ ਤੋਂ ਗੁਰੂ ਘਰ ਦੀ ਨਿਸ਼ਕਾਮ ਸੇਵਾ ਕਰ ਰਹੇ ਹਨ। ਇਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਬਿਨਾਂ ਜਾਣਕਾਰੀ ਦੇ ਸਮਾਨ ਖੁਰਦ-ਬੁਰਦ ਕਰ ਦਿੱਤਾ ਗਿਆ। ਔਰ ਸਤਿਕਾਰਯੋਗ ਮੈਂਬਰ ਸਾਹਿਬਾਨ ਜੀ, ਜਦੋਂ ਇਹ ਆਵਾਜ਼ ਸਿੰਘਾਂ ਦੁਆਰਾ ਚੁੱਕੀ ਗਈ ਤਾਂ ਕੁਝ ਹੋਰ ਸਿੰਘ ਵੀ ਸਾਹਮਣੇ ਆਏ ਹਨ। ਇਹਨਾਂ ਪੰਜਾਂ ਸਿੰਘਾਂ ਦੇ ਵਿੱਚੋਂ ਕੁਝ ਸਿੰਘਾਂ ਨੇ ਜਦੋਂ ਆਵਾਜ਼ ਚੁੱਕੀ ਤਾਂ ਕੁਝ ਹੋਰ ਸਿੰਘ ਵੀ ਸਾਹਮਣੇ ਆਏ ਹਨ, ਜਿਹਦੇ ਵਿੱਚ ਲਿਖਿਆ ਹੋਇਆ ਕਿ ਆਵਾਜ਼ ਸਿੰਘਾਂ ਦੁਆਰਾ ਚੁੱਕੀ ਗਈ ਤਾਂ ਕੁਝ ਹੋਰ ਸਿੰਘ ਵੀ ਸਾਹਮਣੇ ਆਏ ਹਨ ਜੋ ਪਿਛਲੇ ਸਮੇਂ ਸੇਵਾ ਕਰ ਚੁੱਕੇ ਹਨ ਅਤੇ ਉਹਨਾਂ ਦਾ ਕਹਿਣਾ ਹੈ ਕਿ ਸਿਲਸਿਲਾ ਪਿਛਲੇ 20-25 ਸਾਲਾਂ ਤੋਂ ਚੱਲ ਰਿਹਾ ਹੈ। ਨਗਰ ਕੀਰਤਨ ਸਮਾਪਤੀ ਤੋਂ ਬਾਅਦ ਸਿੰਘਾਂ ਨੂੰ ਕੁਝ ਨਹੀਂ ਮਿਲਦਾ, ਸਭ ਸਮਾਨ ਕੋਈ ਪਤਾ ਨਹੀਂ ਲੱਗਦਾ ਕਿੱਧਰ ਚਲਾ ਜਾਂਦਾ ਹੈ। ਸਤਿਕਾਰਯੋਗ ਮੈਂਬਰ ਸਾਹਿਬਾਨ ਜੀ, ਇਸ ਵਿਸ਼ੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਜਲਦ ਤੋਂ ਜਲਦ ਇਸ ਦੀ ਪੜਤਾਲ ਕੀਤੀ ਜਾਏ ਅਤੇ ਇਸ ਮਸਲੇ ਦਾ ਹੱਲ ਕੀਤਾ ਜਾਏ, ਧੰਨਵਾਦੀ ਹੋਵਾਂਗੇ। ਅਤੇ ਥੱਲੇ ਵੀਰ ਦਾ ਨਾਮ, ਸਿਗਨੇਚਰ, ਫੋਨ ਨੰਬਰ, ਐਡਰੈਸ, ਜੋ ਅਸੀਂ ਤੁਹਾਨੂੰ ਨਹੀਂ ਦਿਖਾ ਸਕਦੇ। ਹੁਣ ਮਸਲਾ ਇਹ ਹੈ, ਜਿੱਥੇ ਇਹ ਗੱਲ ਨਗਰ ਕੀਰਤਨ ਦੇ ਵਿੱਚ ਸਮਾਨ ਦੇ ਖੁਰਦ-ਬੁਰਦ ਹੋਣ ਦੀ ਕੀਤੀ ਜਾ ਰਹੀ ਹੈ, ਇਸ ਸਾਲ ਤੋਂ ਨਹੀਂ, ਪਿਛਲੇ ਕਈ ਸਾਲਾਂ ਤੋਂ ਚੱਲ ਰਿਹਾ ਹੈ ਇਹ ਸਿਲਸਿਲਾ। ਔਰ ਇਸੇ ਸਿਲਸਿਲੇ ਨੂੰ ਦੇਖਦੇ ਹੋਏ ਅੱਜ ਕਿਸੇ ਸਿੰਘ ਨੇ ਅਗਰ ਆਵਾਜ਼ ਚੁੱਕੀ ਹੈ ਤਾਂ ਉਸ ਆਵਾਜ਼ ਨੂੰ ਦਬਾਉਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਵੇਂ ਕਿ ਇਸ ਲੈਟਰ ਦੇ ਵਿੱਚ ਲਿਖਿਆ ਹੋਇਆ ਹੈ। ਹੁਣ ਇਸ ਤੋਂ ਬਾਅਦ ਜੇ ਹੋਰ ਅੱਗੇ ਚਲੀਏ ਤਾਂ ਪਿਛਲੇ ਸਾਲਾਂ ਦੇ ਵਿੱਚ ਕੁਝ ਇੱਕ ਸਿੰਘ ਐਸੇ ਨੇ ਜਿਹੜੇ ਇੱਥੇ ਤੱਕ ਕਹਿ ਚੁੱਕੇ ਨੇ ਕਿ ਉਹਨਾਂ ਨੂੰ ਸੋਨੇ ਦੀਆਂ ਚੇਨਾਂ ਤੱਕ ਪਾਈਆਂ ਗਈਆਂ ਸਨ। ਹੁਣ ਸੋਨੇ ਦੀਆਂ ਚੇਨਾਂ ਕਿੱਧਰ ਗਈਆਂ? ਉਹਨਾਂ ਨੂੰ ਗੁਰਦੁਆਰਾ ਸਾਹਿਬ ਦੀ ਗੁਲਕ ਦੇ ਵਿੱਚ ਪਾਇਆ ਗਿਆ ਜਾਂ ਉਹਨਾਂ ਸੋਨੇ ਦੀਆਂ ਚੇਨਾਂ ਦੀ ਪਰਚੀ ਕੱਟੀ ਗਈ ਜਾਂ ਉਹ ਸੋਨੇ ਦੀਆਂ ਚੇਨਾਂ ਕਿਹੜੇ ਸਣ ਦੇ ਵਿੱਚ ਪਈਆਂ, ਇਹ ਵੀ ਜਾਂਚ ਦਾ ਵਿਸ਼ਾ ਹੈ। ਔਰ ਉਸ ਤੋਂ ਬਾਅਦ ਜੇਕਰ ਅਸੀਂ ਦੇਖੀਏ ਤਾਂ ਅੱਜ ਜੋ ਨਗਰ ਕੀਰਤਨ 3 ਜਨਵਰੀ ਨੂੰ ਨਿਕਲਿਆ, ਇਹਦੇ ਵਿੱਚ ਵੀ ਕੁਝ ਮੋਤੀਆਂ ਦੀਆਂ ਮਾਲਾਵਾਂ ਵੀ ਪਾਈਆਂ ਗਈਆਂ, ਜਿੱਥੇ ਤੱਕ ਕਿ ਕਿਹਾ ਜਾਂਦਾ ਹੈ ਕਿ ਜਿਸ ਸੇਵਾਦਾਰ ਪਰਿਵਾਰ ਨੇ ਜਾਂ ਜਿਸ ਸੇਵਾਦਾਰ ਬੰਦੇ ਨੇ ਉਹ ਮਾਲਾਵਾਂ ਪਾਈਆਂ, ਉਹ ਬੰਦਾ ਵੀ ਕਾਫੀ ਸੌਖਾ ਹੈ ਔਰ ਉਹ ਅੱਛੀਆਂ ਮਾਲਾਵਾਂ ਹੀ ਪਾਉਂਦਾ ਹੈ ਔਰ ਉਹਨਾਂ ਮਾਲਾਵਾਂ ਦਾ ਕੁਛ ਨਾ ਕੁਛ ਤਾਂ ਰੇਟ ਹੋਵੇਗਾ। ਫਿਰ ਉਹਨਾਂ ਮਾਲਾਵਾਂ ਦਾ ਗੁਰੂ ਘਰ ਦੇ ਵਿੱਚ ਕੀ ਜ਼ਰੂਰਤ? ਜੇਕਰ ਇਹ ਸਿੰਘਾਂ ਦਾ ਸਮਾਨ ਸੀ ਤਾਂ ਉਹਨਾਂ ਨੂੰ ਮਿਲਣਾ ਚਾਹੀਦਾ ਸੀ, ਕਿਉਂਕਿ ਉਹਨਾਂ ਨੂੰ ਸਨਮਾਨ ਵਜੋਂ ਮਿਲਿਆ ਹੈ। ਇਹ ਜਾਂਚ ਦਾ ਵਿਸ਼ਾ ਹੈ। DGPC Jammu ਨੂੰ ਚਾਹੀਦਾ ਹੈ ਇਹ ਸਵਾਲਾਂ ਦੇ ਘੇਰੇ ਦੇ ਵਿੱਚੋਂ ਬਾਹਰ ਨਿਕਲੇ ਔਰ ਇਸ ਦੇ ਉੱਤੇ ਕਮ ਸੇ ਕਮ ਕੋਈ ਸਿੱਟ ਜ਼ਰੂਰ ਬਣਾਈ ਜਾਏ। ਅਗਰ ਸਿੱਟ ਨਹੀਂ ਬਣਾਈ ਜਾਂਦੀ ਤਾਂ ਕੋਈ ਇਨਕੁਆਇਰੀ ਜਿਹੜੀ ਹੈ ਇਹ ਖੁਦ ਮੈਂਬਰ ਸਾਹਿਬਾਨ ਜਾ ਕੇ ਕਰਨ ਕਿ ਅਖੀਰ ਦੇ ਵਿੱਚ ਇਹ ਸਮਾਨ ਜਾ ਕਿੱਥੇ ਰਿਹਾ ਹੈ। ਇੱਥੋਂ ਤੱਕ ਦੱਸਿਆ ਜਾ ਰਿਹਾ ਹੈ ਕਿ ਜੋ ਮਾਇਆ ਇਹਨਾਂ ਸਿੰਘਾਂ ਦੇ ਖਜ਼ਾਨੇ ਦੇ ਵਿੱਚੋਂ ਨਿਕਲਦੀ ਹੈ, ਜੋ ਕਿ ਸੰਗਤ ਵੱਲੋਂ ਇਹਨਾਂ ਸਿੰਘਾਂ ਨੂੰ ਦਿੱਤੀ ਜਾਂਦੀ ਹੈ, ਉਹ ਮਾਇਆ ਵੀ ਇਹਨਾਂ ਤੋਂ ਲੈ ਲਈ ਗਈ ਸੀ, ਇਹ ਸਮਝ ਕੇ ਕਿ ਇਸ ਨੂੰ, ਇਹ ਕਹਿ ਕੇ ਕਿ ਇਸ ਨੂੰ ਗੋਲਕ ਦੇ ਵਿੱਚ ਪਾਇਆ ਜਾਵੇਗਾ। ਹੁਣ ਜੋ ਸੂਤਰਾਂ ਦੇ ਮੁਤਾਬਕ ਖਬਰ ਮਿਲ ਰਹੀ ਹੈ ਕਿ ਕੁਝ ਸਮਾਨ ਤੇ ਜਾਂ ਮਾਇਆ ਜਾਂ ਹੋਰ ਵੀ ਜੋ ਵਸਤੂਆਂ ਇਸ ਸਾਲ ਹੀ ਨਹੀਂ, ਕਈ ਸਾਲਾਂ ਤੋਂ ਕਿਸੇ ਇੱਕ ਹੋਰ ਸੰਸਥਾ ਨੂੰ ਜਾ ਰਹੀਆਂ ਨੇ। ਨਾ ਉਹ DGPC ਦੇ ਨਾਲ ਸੰਬੰਧਿਤ ਹੈ, ਨਾ ਉਹ ਕਿਸੇ ਹੋਰ ਗੁਰਦੁਆਰਾ ਸਾਹਿਬ ਦੇ ਨਾਲ ਸੰਬੰਧਿਤ ਹੈ ਔਰ ਸੁਣਨ ਚ ਆਇਆ ਹੈ ਕਿ ਉਹ ਸੰਸਥਾ ਇਹਨਾਂ ਸਾਰੇ ਸਮਾਨ ਨੂੰ ਲੈ ਰਹੀ ਹੈ। ਹੁਣ ਵਿਸ਼ਾ ਗੰਭੀਰ ਇਸ ਤੋਂ ਵੀ ਜ਼ਿਆਦਾ ਉਸ ਵੇਲੇ ਹੋ ਜਾਂਦਾ ਹੈ ਜਦੋਂ ਇਹ ਪਤਾ ਚੱਲਦਾ ਹੈ ਕਿ ਸਿੰਘਾਂ ਨੇ ਆਵਾਜ਼ ਚੁੱਕੀ ਤਾਂ ਉਹਨਾਂ ਨੂੰ ਇਹ ਕਿਹਾ ਜਾਂਦਾ ਹੈ ਕਿ ਤੁਹਾਡਾ ਸਮਾਨ ਸੱਚਖੰਡ ਵਿਖੇ ਪਿਆ ਹੋਇਆ ਹੈ, ਤੁਸੀਂ ਆ ਕੇ ਲੈ ਜਾਓ। ਹੁਣ ਸਿੰਘਾਂ ਦਾ ਕਹਿਣਾ ਹੈ ਕਿ ਜੋ ਸਮਾਨ ਸੱਚਖੰਡ ਸਾਹਿਬ ਦੇ ਅੰਦਰ ਪਿਆ ਹੋਵੇ ਉਹ ਤਾਂ ਗੁਰੂ ਦਾ ਹੋ ਗਿਆ, ਉਹ ਤਾਂ ਅਸੀਂ ਲੈਣਾ ਨਹੀਂ। ਅਖੀਰ ਸੋਚਣ ਵਾਲੀ ਗੱਲ ਇਹ ਹੈ ਕਿ ਜੇ ਉਹਨਾਂ ਦਾ ਸਮਾਨ ਸੀ ਤਾਂ ਉਹਨਾਂ ਨੂੰ ਪਹਿਲਾਂ ਹੀ ਕਿਉਂ ਨਹੀਂ ਦੇ ਦਿੱਤਾ ਗਿਆ? ਉਹਨਾਂ ਤੋਂ ਲੈਣ ਤੋਂ ਬਾਅਦ ਉਹਨਾਂ ਨੂੰ ਫੋਨ ਕਰਕੇ ਸਿਰਫ ਇੱਕ ਕੰਬਲ ਜਾਂ ਇੱਕ ਰਜਾਈ ਟਾਈਪ ਦਾ ਜੋ ਹੈ ਉਹਨਾਂ ਦੇ ਕੋਲ ਸਮਾਨ ਪਿਆ ਹੋਇਆ, ਉਹਨੂੰ ਦੇਣ ਦੀ ਗੱਲ ਕਿਉਂ ਚੱਲ ਰਹੀ ਹੈ? ਔਰ ਸਭ ਤੋਂ ਵੱਡੀ ਗੱਲ ਤੁਹਾਨੂੰ ਦੱਸ ਦਈਏ ਕਿ DGPC Jammu ਆਏ ਦਿਨ ਵਿਵਾਦਾਂ ਦੇ ਵਿੱਚ ਰਹਿੰਦੀ ਹੈ। ਇਸ ਏਡੇ ਵੱਡੇ ਵਿਵਾਦ ਦੇ ਨਾਲ ਨਾਲ ਇੱਕ ਹੋਰ ਵਿਵਾਦ ਜ਼ਰੂਰ ਮੈਂ DGPC ਦੇ ਨਜ਼ਰਾਂ ਦੇ ਵਿੱਚ ਲਿਆਉਣਾ ਚਾਹਾਂਗਾ ਔਰ ਸਤਿਕਾਰਯੋਗ ਸਾਰੇ ਮੈਂਬਰਾਂ, ਭਾਵੇਂ ਉਹ ਕਿਸੇ ਵੀ ਅਹੁਦੇ ਤੇ ਹੋਵਣ, ਸਾਰਿਆਂ ਨੂੰ ਇੱਕ ਅਪੀਲ ਜ਼ਰੂਰ ਕਰਾਂਗਾ ਕਿ DGPC ਦੇ ਜਿੰਨੇ ਵੀ ਜਥੇ ਹਨ, ਕੀਰਤਨੀ ਜਥੇ, ਜਿਨ੍ਹਾਂ ਦਾ ਕੰਮ ਹੈ ਗੁਰੂ ਕਾ ਕੀਰਤਨ, ਗੁਰੂ ਕਾ ਜਸ ਗਾਣਾ ਔਰ ਭੇਟਾ ਜਿਸ ਯਥਾ ਸ਼ਕਤੀ ਅਨੁਸਾਰ ਜੋ ਭੇਟਾ ਮਿਲੇ ਉਹ ਲੈ ਲੈਣੀ। ਇੱਕ ਹੋਰ ਮਾਮਲਾ ਮੈਂ DGPC ਦੇ ਕੰਨਾਂ ਦੇ ਵਿੱਚ, ਉਹਨਾਂ ਦੀ ਨਜ਼ਰਾਂ ਦੇ ਵਿੱਚ ਜ਼ਰੂਰ ਲਿਆਉਣਾ ਚਾਹਾਂਗਾ ਕਿ DGPC ਦੇ ਹੀ ਇੱਕ ਜਥੇ ਨੇ ਇੱਕ ਗੈਰ ਸਿੱਖ ਜਿਸ ਨੇ ਆਪਣੇ ਘਰ ਕੀਰਤਨ ਕਰਾਉਣਾ ਸੀ, ਉਸ ਕੀਰਤਨ ਦੀ ਬੁਕਿੰਗ, ਇਹ ਲਫ਼ਜ਼ ਜ਼ਰੂਰ ਯੂਜ਼ ਹੁੰਦਾ ਹੈ, ਕਰਵਾਈ ਕਿ ਮੇਰੇ ਬੱਚੇ ਦਾ ਜਨਮ ਦਿਨ ਹੈ, ਤੁਸੀਂ ਸਾਡੇ ਘਰ ਕੀਰਤਨ ਕਰਨਾ ਹੈ, ਤਾਂ ਭੇਟਾ ਤੈਅ ਹੋ ਗਈ।
ਜੋ ਕਿ ਆਮ ਤੌਰ ਤੇ DGPC ਦੀ ਸ਼ਾਇਦ 3100 ਰੁਪਇਆ ਭੇਟਾ ਹੈ, ਯਥਾ ਸ਼ਕਤੀ ਅਨੁਸਾਰ ਕੋਈ ਵੱਧ ਵੀ ਦੇ ਸਕਦਾ ਹੈ, ਪਰ ਕਿਸੇ ਕਾਰਨਾਂ ਕਾਰਨ ਉਹ ਪ੍ਰੋਗਰਾਮ ਕੈਂਸਲ ਹੁੰਦਾ ਹੈ ਜਾਂ ਸਸਪੈਂਡ ਹੁੰਦਾ ਹੈ, ਕੁਝ ਸਮੇਂ ਬਾਅਦ ਕਰਨ ਦੀ ਗੱਲ ਕੀਤੀ ਜਾਂਦੀ ਹੈ, ਤਾਂ ਉਸ ਜਥੇ ਪਾਸੋਂ, DGPC ਦੇ ਜਥੇ ਪਾਸੋਂ ਮੰਗ ਕੇ ਭੇਟਾ ਲੈ ਲਈ ਜਾਂਦੀ ਹੈ ਕਿ ਤੁਸੀਂ ਸਾਡੀ ਬੁਕਿੰਗ ਕੀਤੀ ਸੀ, ਕੀਰਤਨ ਹੋਇਆ ਨਹੀਂ ਹੋਇਆ ਉਹ ਬਾਅਦ ਦੀ ਗੱਲ ਹੈ, ਪਹਿਲਾਂ ਸਾਨੂੰ 5100 ਰੁਪਈਆ ਪਾਓ। ਔਰ ਉਸ 5100 ਰੁਪਈਆ ਉਸ ਗੈਰ ਸਿੱਖ ਵੀਰ ਨੇ ਉਹਨਾਂ ਨੂੰ ਪਾਣਾ ਪੈ ਗਿਆ। ਤੋ ਇਹ ਕੁਝ ਗੱਲਾਂ ਐਸੀਆਂ ਨੇ, ਉਸ ਜਥੇ ਦੇ ਬਾਰੇ ਵਿੱਚ ਵੀ ਤੁਸੀਂ ਜ਼ਰੂਰ ਪੜਤਾਲ ਕਰੋ ਕਿ ਉਹ ਆਖਰ ਜਥਾ ਸੀਗਾ ਕਿਹੜਾ। ਜੇ ਕਿਤੇ ਜ਼ਰੂਰਤ ਪਏਗੀ ਤਾਂ ਅਸੀਂ ਤੁਹਾਨੂੰ ਜ਼ਰੂਰ ਦੱਸਾਂਗੇ। ਅਸੀਂ ਜਥੇ ਦਾ ਵੀ ਨਾਂ ਨਹੀਂ ਦੱਸ ਰਹੇ ਕਿਉਂਕਿ ਇਹ ਮਾਮਲਾ ਗੁਰੂ ਦੀ ਭੇਟਾ ਦਾ ਹੈ, ਕੀਰਤਨ ਦੀ ਭੇਟਾ ਦਾ ਹੈ। ਤੋ ਇਹੋ ਜਿਹੇ ਮਸਲੇ ਬਹੁਤ ਸਾਰੇ ਨੇ। ਦਿਲ ਤਾਂ ਨਹੀਂ ਸੀ ਕਰਦਾ ਕਿ ਇਸ ਤਰ੍ਹਾਂ ਦੇ ਮਸਲੇ ਮੀਡੀਆ ਰਾਹੀਂ ਤੁਹਾਡੇ ਤੱਕ ਪਹੁੰਚਾਏ ਜਾਣ, ਪਰ ਕੀ ਕਰੀਏ, ਸਟੇਜਾਂ ਦੇ ਉੱਤੋਂ ਮੀਡੀਆ ਨੂੰ ਧਮਕਾਇਆ ਹੀ ਐਡਾ ਜਾਂਦਾ ਹੈ, ਫਿਰ ਮੀਡੀਆ ਚੁੱਪ ਰਹਿ ਜਾਂਦਾ ਹੈ। ਪਰ ਕਿਤੇ ਨਾ ਕਿਤੇ ਜਦੋਂ ਘੜੇ ਦੇ ਉੱਤੋਂ ਪਾਣੀ ਬਾਹਰ ਆਉਂਦਾ ਹੈ ਤਾਂ ਸਾਰੀ ਦੁਨੀਆ ਨੂੰ ਪਤਾ ਚੱਲ ਜਾਂਦਾ ਹੈ ਕਿ ਉਹ ਹੁਣ ਉੱਬਲ ਕੇ ਬਾਹਰ ਆ ਰਿਹਾ ਹੈ। ਸੋ ਇਸੇ ਤਰੀਕੇ ਦੇ ਨਾਲ ਕਿੰਨੀ ਕੁ ਦੇਰ ਮੀਡੀਆ ਵੀ ਚੁੱਪ ਬੈਠੇਗਾ? ਤਾਂ ਉਮੀਦ ਕਰਦੇ ਹਾਂ ਸਾਡੀ ਇਸ ਰਿਪੋਰਟ ਨੂੰ ਦੇਖਣ ਤੋਂ ਬਾਅਦ ਆਪ ਸਮੂਹ ਸੰਗਤ, ਦਰਸ਼ਕ AAPSI SAANJH TV ਦੇ ਕਮੈਂਟਾਂ ਰਾਹੀਂ ਆਪਣੀ ਆਪਣੀ ਰਾਏ ਜ਼ਰੂਰ ਦਿਓ ਕਿ ਕਿਆ ਇਸ ਤਰੀਕੇ ਦੇ ਨਾਲ DGPC ਨੂੰ ਆਪਣੇ ਆਪ ਦੇ ਵਿੱਚ ਸੁਧਾਰ ਨਹੀਂ ਕਰਨਾ ਚਾਹੀਦਾ? ਇਹ ਕਹਿ ਕੇ ਕਿ ਤੁਸੀਂ ਨੈਗੇਟਿਵ ਖਬਰਾਂ ਚਲਾਉਂਦੇ ਹੋ, ਆਪਣੇ ਆਪ ਨੂੰ ਪੋਜ਼ਿਟਿਵ ਕਿਉਂ ਨਹੀਂ ਪੇਸ਼ ਕਰਦੇ? ਜਿੱਥੇ ਮੀਡੀਆ ਦਾ ਕੰਮ ਨੈਗੇਟਿਵ ਖਬਰ ਚਲਾਉਣਾ ਹੈ, ਉੱਥੇ ਅੱਛੀ ਖਬਰ ਵੀ ਚੱਲਦੀ ਹੈ। ਹਰ ਇੱਕ ਦੀਵਾਨ, ਹਰ ਇੱਕ ਪ੍ਰੋਗਰਾਮ ਮੀਡੀਆ ਜਿਹੜਾ ਹੈ ਉਹ ਲਾਈਵ ਵੀ ਕਰਦਾ ਹੈ ਔਰ ਉਹ ਸੁਚੱਜੀਆਂ ਗੱਲਾਂ ਜਿਹੜੀਆਂ ਸਟੇਜਾਂ ਤੋਂ ਹੁੰਦੀਆਂ ਨੇ ਉਹ ਵੀ ਸੰਗਤ ਤੱਕ ਪਹੁੰਚਦੀਆਂ ਨੇ। ਤਾਂ ਆਪ ਸਮੂਹ ਜਿਹੜੇ DGPC ਦੇ ਮੈਂਬਰਾਂ ਹੋ, ਆਪ ਜੀ ਨੂੰ ਵੀ ਪਤਾ ਹੋਣਾ ਚਾਹੀਦਾ ਹੈ ਕਿ ਸਟੇਜਾਂ ਦੇ ਉੱਤੇ ਜੇਕਰ ਤੁਸੀਂ ਪੋਜ਼ਿਟਿਵ ਗੱਲ ਕਰਦੇ ਹੋ, ਉਹ ਸੰਗਤ ਤੱਕ ਪਹੁੰਚਦੀ ਹੈ, ਤਾਂ ਨੈਗੇਟਿਵ ਵੀ ਅਗਰ ਕਰੋਗੇ ਤਾਂ ਉਹ ਵੀ ਸੰਗਤ ਤੱਕ ਹੀ ਪਹੁੰਚੇਗੀ, ਤੇ ਜਿਸ ਦੇ ਜਵਾਬਦੇਹ ਮੀਡੀਆ ਨਹੀਂ, ਆਪ ਨੂੰ ਹੋਣਾ ਚਾਹੀਦਾ ਹੈ। ਸੋ ਇੰਨੀਆਂ ਹੀ ਬੇਨਤੀਆਂ AAPSI SAANJH TV ਦੇ ਉੱਤੇ ਆਪ ਜੀ ਦੇ ਸਾਹਮਣੇ ਕਰਨੀਆਂ ਸੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਔਰ ਇਸ ਵੀਡੀਓ ਨੂੰ ਅਹੁਦੇਦਾਰਾਂ ਤੱਕ ਜ਼ਰੂਰ ਪਹੁੰਚਾਓ ਤਾਂ ਕਿ ਇਸ ਮਸਲੇ ਦੇ ਉੱਤੇ ਛੇਤੀ ਤੋਂ ਛੇਤੀ ਇਨਕੁਆਇਰੀ ਬਿਠਾਈ ਜਾਏ ਔਰ ਜੋ ਵੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਵੇ, ਪੰਥ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਅਤੇ ਗੁਰਮਤਿ ਅਨੁਸਾਰ। ਦੇਖਦੇ ਰਹੋ AAPSI SAANJH TV। ਇਸ ਤਰ੍ਹਾਂ ਦੀਆਂ ਹੋਰ ਵੀ ਖਬਰਾਂ ਲੈ ਕੇ ਆਵਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।